ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਸ ਵੀਡੀਓ ਦੇ ਵਿੱਚ ਤੁਸੀਂ ਜਿਹੜੀ ਹਬਲ ਟੈਲੀਸਕੋਪ ਆ, ਕਹਿ ਲਓ ਵੀ ਜਿਹੜੀਆਂ ਵਿਗਿਆਨ ਵੱਲੋਂ ਛੱਡੀਆਂ ਹੋਈਆਂ ਉਹ ਮਸ਼ੀਨਾਂ ਨੇ ਜਿਹੜੀਆਂ ਅਸਮਾਨ ਦੇ ਵਿੱਚ ਗਈਆਂ ਹੋਈਆਂ ਤੇ ਉਹਨਾਂ ਨੇ ਉੱਥੇ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਾਈ ਹੋਈ ਖੇਡ ਦੀਆਂ ਥੋੜ੍ਹੀਆਂ ਬਹੁਤੀਆਂ ਤਸਵੀਰਾਂ ਸਾਡੇ ਲਈ ਲਈਆਂ ਨੇ। ਉੱਥੇ ਕਿੱਦਾਂ ਦੀ ਖੇਡ ਖੇਡੀ ਜਾਂਦੀ ਆ ਜਾਂ ਉੱਥੇ ਕੀ ਕੁਛ ਆ, ਜਿੱਥੇ ਤੱਕ ਸਾਡੀ ਅੱਖ ਨਹੀਂ ਪਹੁੰਚਦੀ, ਉਸ ਥਾਂ ਦੇ ਉੱਤੇ ਪਰਮਾਤਮਾ ਦੇ ਕਿੱਦਾਂ ਕਿੱਦਾਂ ਦੇ ਰੰਗ ਨੇ, ਉੱਥੇ ਕੀ ਕੁਛ ਹੋ ਰਿਹਾ, ਕੀ ਘਟ ਰਿਹਾ, ਉਹਦੇ ਬਾਰੇ ਇੱਕ ਛੋਟੀ ਜਿਹੀ ਝਲਕ ਆ। ਉਹ ਟੈਲੀਸਕੋਪ ਰਾਹੀਂ ਉੱਥੇ ਦੀਆਂ ਫੋਟੋਆਂ ਖਿੱਚੀਆਂ ਗਈਆਂ, ਉਹਨੂੰ ਕੈਪਚਰ ਕੀਤਾ ਗਿਆ ਉਹ ਮੂਵਮੈਂਟ ਨੂੰ, ਤੇ ਉਹ ਜਿੰਨੀਆਂ ਵੀ ਫੋਟੋਆਂ ਨੇ, ਉਹ ਜਿੰਨੇ ਵੀ ਮੂਵਮੈਂਟ ਆ, ਉਹ ਸਾਰੇ ਇਸ ਵੀਡੀਓ ਦੇ ਰਾਹੀਂ ਆਪਾਂ ਅੱਜ ਦੇਖਣ ਦੀ ਟਰਾਈ ਕਰਾਂਗੇ। ਪਰਮਾਤਮਾ ਕਿੰਨਾ ਵੱਡਾ, ਕਿੰਨਾ ਵਿਸ਼ਾਲ ਆ, ਕਿੰਨਾ ਵਿਰਾਟ ਆ ਕਿ ਅਸੀਂ ਇੰਨਾ ਕੁਛ ਵੀ ਦੇਖਦੇ ਹੋਏ ਕਹਿ ਸਕਦੇ ਹਾਂ ਵੀ ਅਸੀਂ ਪਰਮਾਤਮਾ ਦਾ 1% ਵੀ ਨਹੀਂ ਜਾਣਦੇ ਹੈਗੇ, ਨਾ ਹੀ ਅਸੀਂ 1% ਪਰਮਾਤਮਾ ਦਾ ਦੇਖ ਸਕਦੇ ਹਾਂ। ਉਹ ਇੰਨਾ ਵਿਰਾਟ ਆ। ਜਿੰਨੇ ਵੀ ਧਰਤੀ ਦੇ ਉੱਤੇ ਪਰਮਾਤਮਾ ਦੇ ਆਸ਼ਿਕ ਹੋਏ ਨੇ, ਜਿਹੜੇ ਰੱਬ ਹੋ ਗਏ ਇੱਕ ਦਿਨ, ਉਹਦੇ ਵਿੱਚ ਲੀਨ ਹੋ ਗਏ, ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣਿਆ, ਜਿਨ੍ਹਾਂ ਨੇ ਪਰਮਾਤਮਾ ਦਾ ਨਾਂ ਲੈ ਲੈ ਕੇ ਪਰਮਾਤਮਾ ਆਪ ਪਰਮਾਤਮਾ ਦਾ ਰੂਪ ਹੋ ਗਏ, ਉਹਨਾਂ ਨੇ ਵੀ ਇੱਕ ਦਿਨ ਇਹ ਗੱਲ ਕਹੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਇੰਨਾ ਵੱਡਾ, ਉਹ ਇੰਨਾ ਵਿਸ਼ਾਲ ਆ ਵੀ ਆਪਾਂ ਉਹਨੂੰ ਪੂਰਨ ਤੌਰ 'ਤੇ ਨਹੀਂ ਜਾਣ ਸਕਦੇ। ਸਾਡੀ ਸੁੱਧ ਬੁੱਧ ਦੇ ਵਿੱਚ, ਸਾਡੀ ਸਮਝ ਦੇ ਵਿੱਚ ਪਰਮਾਤਮਾ ਪੂਰਨ ਤੌਰ 'ਤੇ ਨਹੀਂ ਆ ਸਕਦਾ। ਇਨਸਾਨ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦਾ ਰਹਿੰਦਾ, ਜੱਦੋ ਜਹਿਦ ਕਰਦਾ ਰਹਿੰਦਾ ਵੀ ਉਹਨੂੰ ਹੋਰ ਪਤਾ ਲੱਗੇ, ਹੋਰ ਪਤਾ ਲੱਗੇ। ਹਾਲਾਂਕਿ ਸੰਤ ਤੇ ਸਾਇੰਸ ਦੋ ਪੜਾਅ ਨੇ ਬਸ। ਸਾਇੰਸ ਆ ਕਿ ਉਹ ਦੇਖ ਕੇ ਮੰਨਦੀ ਆ ਤੇ ਸੰਤ ਆ ਉਹ ਸਿਰਫ ਮੰਨਦਾ, ਤੇ ਉਹਦੇ ਮੰਨਣ ਦੇ ਵਿੱਚ ਹੀ ਇੰਨੀ ਤਾਕਤ ਆ ਕਿ ਉਹ ਮੰਨਦਾ ਵੀ ਕੋਈ ਸੁਪਰੀਮ ਪਾਵਰ ਹੈਗੀ ਆ, ਤੇ ਉਹ ਬਿਨਾਂ ਦੇਖੇ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਦਾ ਤੇ ਇੱਕ ਦਿਨ ਫਿਰ ਉਹ ਉਸ ਵਿਸ਼ਾਲ ਦੇ ਵਿੱਚ ਲੀਨ ਹੋ ਜਾਂਦਾ। ਸਾਇੰਸ ਆ, ਸਾਇੰਸ ਦੇਖ ਕੇ ਹੀ ਮੰਨਦੀ ਆ ਤੇ ਜਿਹੜੀਆਂ ਚੀਜ਼ਾਂ ਉਹਨੂੰ ਸਮਝ ਆਉਂਦੀਆਂ ਉਹਦੇ ਬਾਰੇ ਹੀ ਗੱਲ ਕਰਦੀ ਆ, ਨਹੀਂ ਉਹ ਗੱਲ ਨਹੀਂ ਕਰਦੀ ਹੈਗੀ। ਖੈਰ, ਉਹ ਚਲੋ ਅਲੱਗ ਵਿਸ਼ਾ, ਪਰ ਅੱਜ ਆਪਾਂ ਉਸ ਪਰਮਾਤਮਾ ਦਾ ਇੱਕ ਵਿਸ਼ਾਲ ਰੂਪ, ਇੱਕ ਵਿਰਾਟ ਰੂਪ, ਛੋਟੀ ਜਿਹੀ ਝਲਕ ਦੇਖਦੇ ਹਾਂ। ਇਹ ਚੀਜ਼ਾਂ ਦੇਖਣ ਦਾ, ਦਿਖਾਉਣ ਦਾ ਕਾਰਨ ਸਿਰਫ ਇੰਨਾ ਹੀ ਹੁੰਦਾ ਵੀ ਦੇਖੋ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ, ਕਿੱਥੇ ਕਿੱਥੇ ਕੀ ਕੀ ਕੁਛ ਘਟ ਰਿਹਾ।
ਸ਼ਾਇਦ ਸਾਡੇ ਅੰਦਰ ਦੀ ਹਉਮੈ ਖਤਮ ਹੋ ਜਾਵੇ। ਅਸੀਂ ਆਪਣੀ ਜ਼ਿੰਦਗੀ 'ਚ ਇੰਨੇ ਬਿਜ਼ੀ ਹੋ ਗਏ ਵੀ ਸਾਨੂੰ ਆਲੇ ਦੁਆਲੇ ਜੋ ਵੀ ਕੁਝ ਸਾਡੇ ਘਟ ਰਿਹਾ ਉਹਦੇ ਬਾਰੇ ਪਤਾ ਹੀ ਨਹੀਂ ਲੱਗਦਾ। ਪਤਾ ਹੀ ਨਹੀਂ ਲੱਗਦਾ ਕਦੋਂ ਪੱਤਝੜ ਆ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਕਦੋਂ ਬਹਾਰ ਆ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਕਦੋਂ ਫੁੱਲ ਖਿੜਦੇ ਨੇ, ਕਦੋਂ ਫੁੱਲ ਮੁਰਝਾ ਜਾਂਦੇ ਨੇ। ਕੁਛ ਨਹੀਂ ਪਤਾ ਸਾਨੂੰ, ਕਿਉਂਕਿ ਅਸੀਂ ਧਿਆਨ ਹੀ ਨਹੀਂ ਦਿੰਦੇ ਹੈਗੇ। ਕਦੇ ਤੁਸੀਂ ਮੌਸਮ ਦੇ ਉੱਤੇ ਧਿਆਨ ਦਿਓ, ਕਦੇ ਦੇਖਿਓ ਤੁਸੀਂ ਪੱਤਝੜ ਤੋਂ ਹਰਿਆਲੀ, ਉਹ ਬਹਾਰ ਆਉਂਦੀ, ਬਹਾਰ ਨੂੰ ਪੱਤਝੜ ਦੇ ਵਿੱਚ ਬਦਲਦੇ ਦੇਖਿਓ ਤੁਸੀਂ, ਤਾਂ ਤੁਹਾਨੂੰ ਸਮਝ ਲੱਗੂ ਵੀ ਪਰਮਾਤਮਾ ਨੇ ਇੱਕ ਲੈਅ ਬਣਾਈ ਹੋਈ ਆ, ਇੱਕ ਨਾ ਵੀ ਇੱਕ ਤਾਰ ਚੱਲ ਰਹੀ ਆ, ਉਹਦੇ ਵਿੱਚ ਕਦੇ ਰੰਗ ਆ ਜਾਂਦੇ ਆ, ਕਦੇ ਬੇਰੰਗ ਹੋ ਜਾਂਦੀ ਆ, ਕਦੇ ਸਵਾਦ ਆ ਜਾਂਦਾ, ਕਦੇ ਬੇਸਵਾਦਾ ਹੋ ਜਾਂਦਾ, ਕਦੇ ਉੱਪਰ ਚਲੇ ਜਾਂਦੇ ਆ, ਕਦੇ ਥੱਲੇ ਆ ਜਾਂਦੇ ਆ, ਨਾ। ਇਹ ਪਰਮਾਤਮਾ ਦੇ ਰੰਗ ਨੇ। ਇਸ ਦੁਨੀਆ ਦੇ ਵਿੱਚ ਦੋ ਨੇ ਤੇ ਇੱਕ ਸਿਰਫ ਉਹ ਅਕਾਲ ਪੁਰਖ ਆਪ ਹੀ ਆ। ਉਹ ਪਰਮਾਤਮਾ ਦੇ ਵਿੱਚ ਸਿਰਫ ਇੱਕ ਆ, ਹੋਰ ਬਾਕੀ ਸਾਰੀ ਦੁਨੀਆ ਦੇ ਵਿੱਚ ਦੋ ਨੇ। ਦਿਨ, ਰਾਤ, ਸੱਚ, ਝੂਠ, ਵੱਡਾ, ਛੋਟਾ, ਕਾਲਾ, ਗੋਰਾ, ਰਾਈਟ? ਇਹ ਸਾਰੀਆਂ ਚੀਜ਼ਾਂ ਦੋ ਨੇ। ਦੁਨੀਆ ਦੇ ਵਿੱਚ ਦੋ ਹੀ ਆ, ਇੱਥੇ ਇੱਕ ਹੋ ਨਹੀਂ ਸਕਦਾ। ਪਰ ਉਹ ਜਿਹੜਾ ਪਰਮਾਤਮਾ ਉਹ ਇੱਕ ਆ, ਉੱਥੇ ਦੋ ਨਹੀਂ ਹੈਗੇ, ਉੱਥੇ ਸਿਰਫ ਇੱਕ ਆ। ਉੱਥੇ ਮੈਂ ਤੇ ਤੂੰ ਨਹੀਂ ਹੈਗੇ, ਉੱਥੇ ਲੀਨ ਹੋ ਕੇ ਸਿਰਫ ਤੂੰ ਹੀ ਤੂੰ ਆ। ਸੋ ਇਹਨਾਂ ਚੀਜ਼ਾਂ ਨੂੰ ਦੇਖਿਆ ਕਰੋ, ਇੱਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਪਰਮਾਤਮਾ ਦੇ ਹੋਣ ਦਾ ਅਹਿਸਾਸ ਕਰਿਆ ਕਰੋ ਕਿ ਉਹ ਇੱਥੇ ਹੀ ਨਹੀਂ ਹੈਗਾ, ਬਹੁਤ ਥਾਵੇਂ ਆ। ਤੁਸੀਂ ਇਹ ਦੇਖੋ ਵੀ ਇਹ ਕਿੱਡੀ ਤਕੜੀ ਕਲਾ ਉਸ ਪਰਮਾਤਮਾ ਦੀ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਸਮਝੀਏ ਜਾਂ ਇਹਨਾਂ ਚੀਜ਼ਾਂ ਬਾਰੇ ਸੋਚਣਾ ਸ਼ੁਰੂ ਕਰੀਏ ਬਈ ਉਹ ਪਰਮਾਤਮਾ ਜਿੱਥੇ ਤੱਕ ਅਸੀਂ ਦੇਖ ਵੀ ਨਹੀਂ ਸਕਦੇ ਉੱਥੇ ਵੀ ਉਹ ਹੈਗਾ ਤੇ ਇੱਥੇ ਵੀ ਹੈਗਾ। ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਖੜ੍ਹ ਕੇ ਪਰਮਾਤਮਾ ਦਾ ਜੇ ਨਾਮ ਲੈਂਦੇ ਹਾਂ ਤਾਂ ਉਹ ਪਰਮਾਤਮਾ ਸਾਡੇ ਕੋਲੇ ਹੁੰਦਾ ਹਰ ਵਕਤ। ਅਸੀਂ ਕਿਤੇ ਵੀ, ਕਿਤੇ ਸਾਨੂੰ ਜਾਣ ਦੀ ਲੋੜ ਨਹੀਂ ਹੈਗੀ ਵੀ ਇੱਥੋਂ ਸਾਨੂੰ 100 ਕਿਲੋਮੀਟਰ ਚੱਲ ਕੇ ਜਾਣਾ ਪੈਣਾ, ਫਿਰ ਆਪਾਂ ਰੱਬ ਨੂੰ ਦੇਖਾਂਗੇ ਤਾਂ ਆਪਾਂ ਉੱਥੇ ਮੱਥਾ ਟੇਕਾਂਗੇ। ਨਹੀਂ, ਤੁਸੀਂ ਜਿੱਥੇ ਹੋ ਉੱਥੇ ਹੀ ਮੱਥਾ ਟੇਕੋ, ਉੱਥੇ ਹੀ ਆਓ। ਕਿੱਡੀ ਵੱਡੀ ਹੈ ਨਾ ਇਹ ਇੱਕ ਖੇਡ ਰਚਾਈ ਆ ਪਰਮਾਤਮਾ ਨੇ। ਬਸ ਗੱਲ ਆ ਵੀ ਤੁਸੀਂ ਆਪਣਾ ਦਿਮਾਗ ਉਸ ਪਾਸੇ ਨੂੰ ਲੈ ਕੇ ਜਾਓ। ਜੇ ਉੱਧਰ ਨੂੰ ਸੋਚਣਾ ਸ਼ੁਰੂ ਕਰੋਗੇ ਤਾਂ ਸਾਰੀਆਂ ਚੀਜ਼ਾਂ ਤੁਹਾਨੂੰ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਲਈ ਕਹਿੰਦੇ ਆ ਜ਼ਿੰਦਗੀ ਬਹੁਤ ਖੂਬਸੂਰਤ ਆ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੋਇਆ। ਚੀਜ਼ਾਂ ਆਉਣੀਆਂ ਜਾਣੀਆਂ ਇਹ ਲੱਗੀਆਂ ਰਹਿੰਦੀਆਂ ਨੇ। ਤੇ ਦੂਸਰੀ ਗੱਲ, ਜੇ ਕਿਸੇ ਬੰਦੇ ਨੂੰ ਦੁਖੀ ਦੇਖਦੇ ਹੋ ਉਹਦਾ ਮਜ਼ਾਕ ਨਾ ਉਡਾਇਆ ਕਰੋ। ਬਹੁਤ ਕੁਛ ਆ, ਪਤਾ ਹੀ ਨਹੀਂ ਪਰਮਾਤਮਾ ਨੇ ਕਿਹਦੇ ਨਾਲ ਕਦੋਂ ਕੀ ਕਰ ਦੇਣਾ।
ਹਰ ਕਿਸੇ ਨੂੰ ਹੌਸਲਾ ਦੇਈਦਾ ਹੁੰਦਾ, ਹਰ ਕਿਸੇ ਨੂੰ ਕਹੀਦਾ ਹੁੰਦਾ ਵੀ ਰੱਬ ਦਾ ਭਾਣਾ ਮਿੱਠਾ ਕਰਕੇ ਮੰਨਣਾ, ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਦੁਨੀਆ ਹੀ ਐਸੀ ਹੋਈ ਹੋਈ ਆ ਵੀ ਲੋਕ ਲੋਕ ਲੱਜਾ ਕਰਕੇ ਹੀ ਆਪਣੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਵੀ ਦੁਨੀਆ ਕੀ ਕਹੂਗੀ, ਦੁਨੀਆ ਤੋਂ ਲੈਣਾ ਵੀ ਕੀ ਆ, ਕਹੀ ਜਾਵੇ ਜਿਹਨੇ ਕੁਛ ਕਹਿਣਾ। ਵਧੀਆ ਕਰਦੇ ਹੋ ਤਾਂ ਵੀ ਖੁਸ਼ ਨਹੀਂ, ਮਾੜਾ ਕਰਦੇ ਹੋ ਤਾਂ ਵੀ ਖੁਸ਼ ਨਹੀਂ। ਸੋ ਇਸ ਦੁਨੀਆ ਦੇ ਉੱਤੇ ਸਿਰਫ ਇੱਕ ਹੀ ਆ, ਉਹ ਅਕਾਲ ਪੁਰਖ ਵਾਹਿਗੁਰੂ। ਉਹਨੂੰ ਤੁਹਾਡੇ ਪਿਛਲੀ ਜ਼ਿੰਦਗੀ ਦੇ ਨਾਲ ਕੋਈ ਮਤਲਬ ਨਹੀਂ। ਅੱਜ ਹੀ ਜਿੱਦਾਂ ਦੇ ਵੀ ਹੋ, ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਹੁਣ ਤੋਂ ਹੀ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਅਕਾਲ ਅਕਾਲ ਕੂਕਣਾ ਸ਼ੁਰੂ ਕਰੋ। ਦੇਖਿਓ ਫਿਰ ਖੇਡ ਬਣਦੀ, ਦੇਖਿਓ ਫਿਰ ਕਲਾ ਵਰਤਦੀ। ਧੰਨਵਾਦ, ਜਿਉਂਦੇ ਵਸਦੇ ਰਹੋ।